ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੁਰਦੁਆਰਾ ਸ਼੍ਰੀ panjasahib ਦਾ ਇਤਿਹਾਸ ਦੱਸਾਂਗੇ ਅਤੇ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਨੇ ਚਾਰ ਉਦਾਸੀਆਂ ਖਤਮ ਕਰ ਲਈਆਂ, ਉਸ ਤੋਂ ਬਾਅਦ ਕੀ ਕੀਤਾ। ਨਾਲੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਚੌਥੀ ਉਦਾਸੀ ਉੱਤੇ ਫਾਈਨਲ ਵੀਡੀਓ ਹੈ। ਇਸ ਤੋਂ ਬਾਅਦ ਇੱਕ ਹੋਰ ਵੀਡੀਓ ਆਵੇਗੀ ਜੋ ਕਿ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਉੱਤੇ ਫਾਈਨਲ ਵੀਡੀਓ ਹੋਵੇਗੀ। ਇਸ ਤੋਂ ਬਾਅਦ ਅਸੀਂ ਦੂਜੇ ਪਾਤਸ਼ਾਹੀ ਗੁਰੂ ਅੰਗਦ ਦੇਵ ਜੀ ਦੀ ਜੀਵਨੀ ਚਾਲੂ ਕਰਾਂਗੇ। ਤਾਂ ਕਿਰਪਾ ਕਰਕੇ ਇਸ ਚੈਨਲ ਨਾਲ ਜੁੜੇ ਰਹਿਣਾ ਅਤੇ ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਨਹੀਂ ਪਤਾ, ਉਹਨਾਂ ਨੂੰ ਇਹ ਪਲੇਲਿਸਟ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਸ ਵੀਡੀਓ ਵਿੱਚ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੇ ਈਰਾਨ, ਤੁਰਕਿਸਤਾਨ ਤੇ ਕਾਬਲ ਜਾਣ ਬਾਰੇ, ਹਸਨ ਅਬਦਾਲ ਵਲੀ ਕੰਧਾਰ ਦਾ ਮਾਨ ਤੋੜਨਾ, ਜੋ ਕਿ ਹੁਣ ਇਸ ਟਾਈਮ panjasahib ਦੇ ਨਾਂ ਨਾਲ ਮਸ਼ਹੂਰ ਹੈ, ਸਿਆਲਕੋਟ ਜਾਣਾ, ਮੁੱਲੇ ਕਿਰਾੜ ਦੀ ਮੌਤ, ਸੈਦਪੁਰ, ਐਮਨਾਬਾਦ, ਭਾਈ ਲਾਲੋ ਪਾਸ, ਵਾਪਸ ਕਰਤਾਰਪੁਰ ਪਰਿਵਾਰ ਪਾਸ ਜਾਣਾ ਤੇ ਗ੍ਰਸਤੀ ਦਾ ਧਰਮ ਅਸਤੂਲ ਬਾਰੇ ਦੱਸਾਂਗੇ। ਬਗਦਾਦ ਤੋਂ ਚੱਲ ਕੇ ਗੁਰੂ ਜੀ ਈਰਾਨ ਦੇਸ਼ ਦੇ ਤੋਹਰਾਨ ਸ਼ਹਿਰ ਵਿੱਚ ਆਏ। ਇੱਥੋਂ ਦੇ ਹਾਕਮ ਨੂੰ ਭਗਤੀ ਮਾਰਗ ਦਾ ਉਪਦੇਸ਼ ਕਰਕੇ ਲੋਕਾਂ ਉੱਤੇ ਜ਼ੁਲਮ ਕਰਨ ਤੋਂ ਹਟਾਇਆ। ਉਪਰੰਤ ਰੂਸ ਦੇਸ਼ ਦੇ ਇਲਾਕੇ ਵਿੱਚ ਸ਼ਹਿਰ ਤਾਸ਼ਕੰਦ, ਸਮਰਕੰਦ ਅਤੇ ਬੁਖਾਰੇ ਆਦਿ ਸ਼ਹਿਰਾਂ ਦੇ ਲੋਕਾਂ ਨੂੰ ਨਾਮਦਾਨ ਅਤੇ ਜੀਵਾਂ ਉੱਤੇ ਦਇਆ ਕਰਨ ਦਾ ਉਪਦੇਸ਼ ਕਰਦੇ ਹੋਏ ਕਾਬਲ ਸ਼ਹਿਰ ਵਿੱਚ ਲੁੰਡੇ ਦਰਿਆ ਤੋਂ ਪਾਰ ਇੱਕ ਪਹਾੜੀ ਉੱਤੇ ਆਣ ਬੈਠੇ। ਇੱਥੇ ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ ਅਤੇ ਇੱਕ ਚਸ਼ਮਾ ਗੁਰੂ ਜੀ ਦੇ ਨਾਮ ਨਾਲ ਪ੍ਰਸਿੱਧ ਹੈ। 9 ਚੰਦੇ ਐਤਵਾਰ ਨੂੰ ਮੇਲਾ ਲੱਗਦਾ ਹੈ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਦੀ ਹੈ। ਇੱਥੇ ਗੁਰੂ ਜੀ ਨੇ ਇੱਕ ਪਠਾਨ ਨੂੰ ਉਪਦੇਸ਼ ਦਿੱਤਾ ਕਿ ਪੜ੍ਹਿਆ ਹੋਇਆ ਉਹ ਹੈ ਜਿਸ ਦੇ ਹਿਰਦੇ ਅੰਦਰ ਨਾਮ ਵਸਦਾ ਹੈ, ਕਿਉਂਕਿ ਵਿੱਦਿਆ ਦਾ ਭੂਸ਼ਣ ਨਾਮ ਹੈ। ਪਰਮੇਸ਼ਰ ਦੇ ਨਾਮ ਨਾਲ ਹੀ ਵਿੱਦਿਆ ਸ਼ੋਭਦੀ ਹੈ। ਹਸਨ ਅਬਦਾਲ ਵਲੀ ਕੰਧਾਰ ਦਾ ਮਾਨ ਤੋੜਨਾ। ਕਾਬਲ ਤੋਂ ਚੱਲ ਕੇ ਗੁਰੂ ਜੀ ਦਰਾ ਖੈਬਰ ਤੋਂ ਲੰਘ ਕੇ ਪਿਸ਼ਾਵਰ ਆਏ। ਇੱਥੇ ਆਪ ਜੀ ਗੰਜ ਮਹਿਲੇ ਵਿੱਚ ਇੱਕ ਸ਼ਰਧਾਲੂ ਪਾਸ ਠਹਿਰੇ। ਇੱਥੇ ਧਰਮਸ਼ਾਲਾ ਬਾਬਾ ਸ੍ਰੀ ਚੰਦ ਜੀ ਦੇ ਨਾਮ ਨਾਲ ਪ੍ਰਸਿੱਧ ਹੈ। ਇੱਥੇ ਵੀ ਕੁਝ ਦਿਨ ਆਪ ਜੀ ਨੇ ਨਾਮ ਬਾਣੀ ਤੇ ਉਪਦੇਸ਼ ਦੁਆਰਾ ਪ੍ਰੇਮੀਆਂ ਨੂੰ ਨਿਹਾਲ ਕੀਤਾ ਅਤੇ ਫਿਰ ਹੋਤੀ ਮਰਦਾਨ ਤੇ ਨੌਸ਼ਹਿਰੇ ਤੋਂ ਹੁੰਦੇ ਹੋਏ ਹਸਨ ਅਬਦਾਲ ਪਿੰਡ ਤੋਂ ਬਾਹਰ ਪਹਾੜੀ ਹੇਠ ਆਣ ਬੈਠੇ। ਇਸ ਪਹਾੜੀ ਉੱਤੇ ਇੱਕ ਵਲੀ ਕੰਧਾਰੀ ਰਹਿੰਦਾ ਸੀ, ਜਿਸ ਨੂੰ ਆਪਣੀ ਕਰਾਮਾਤ ਦਾ ਬਹੁਤ ਹੰਕਾਰ ਸੀ। ਇਸ ਦੇ ਪਾਸ ਹੀ ਪਹਾੜੀ ਉੱਤੇ ਇੱਕ ਪਾਣੀ ਦਾ ਚਸ਼ਮਾ ਨਿਕਲਦਾ ਸੀ। ਗੁਰੂ ਜੀ ਨੇ ਇਸ ਦਾ ਹੰਕਾਰ ਤੋੜਨ ਵਾਸਤੇ ਮਰਦਾਨੇ ਨੂੰ ਇਸ ਪਾਸ ਪਹਾੜੀ ਉੱਤੇ ਚਸ਼ਮੇ ਤੋਂ ਪਾਣੀ ਲੈਣ ਭੇਜਿਆ। ਪਹਾੜੀ ਉੱਪਰ ਪਹੁੰਚ ਕੇ ਮਰਦਾਨੇ ਨੇ ਬਹੁਤ ਮਿੰਨਤਾਂ ਕੀਤੀਆਂ, ਪਰ ਵਲੀ ਨੇ ਕਿਹਾ ਕਿ ਜੇ ਤੇਰਾ ਪੀਰ ਸ਼ਕਤੀਵਾਨ ਹੈ ਤਾਂ ਉਸ ਨੂੰ ਆਖ ਆਪਣਾ ਨਵਾਂ ਚਸ਼ਮਾ ਕੱਢ ਕੇ ਤੈਨੂੰ ਪਾਣੀ ਦੇਵੇ। ਜਦ ਇਹ ਗੱਲਾਂ ਵਲੀ ਦੀਆਂ ਮਰਦਾਨੇ ਨੇ ਗੁਰੂ ਜੀ ਨੂੰ ਆਣ ਕੇ ਦੱਸੀਆਂ ਤਾਂ ਗੁਰੂ ਜੀ ਨੇ ਮਰਦਾਨੇ ਨੂੰ ਆਖਿਆ ਕਿ ਸਤਨਾਮ ਆਖ ਕੇ ਇੱਕ ਪੱਥਰ ਚੁੱਕ ਕੇ ਪਰੇ ਰੱਖ ਦੇ, ਕਰਤਾਰ ਦੇ ਹੁਕਮ ਨਾਲ ਪਾਣੀ ਦਾ ਚਸ਼ਮਾ ਚੱਲ ਪਵੇਗਾ। ਜਦ ਮਰਦਾਨੇ ਨੇ ਗੁਰੂ ਜੀ ਦੀ ਆਗਿਆ ਦਾ ਪਾਲਣ ਕੀਤਾ ਤਾਂ ਉੱਥੋਂ ਤੁਰੰਤ ਹੀ ਪੱਥਰ ਹੇਠੋਂ ਪਾਣੀ ਦਾ ਚਸ਼ਮਾ ਚੱਲ ਪਿਆ। ਇਸ ਦੇ ਚੱਲਣ ਨਾਲ ਹੀ ਪਹਾੜੀ ਉੱਤੋਂ ਵਲੀ ਕੰਧਾਰ ਦਾ ਚਸ਼ਮਾ ਬੰਦ ਹੋ ਗਿਆ। ਜਦ ਵਲੀ ਕੰਧਾਰ ਨੇ ਵੇਖਿਆ ਕਿ ਉਸ ਦਾ ਚਸ਼ਮਾ ਬੰਦ ਹੋ ਗਿਆ ਹੈ ਅਤੇ ਹੇਠਾਂ ਚੱਲਣ ਲੱਗ ਪਿਆ ਹੈ, ਤਾਂ ਉਸਨੇ ਕ੍ਰੋਧ ਕਰਕੇ ਆਪਣੀ ਸ਼ਕਤੀ ਨਾਲ ਪਹਾੜੀ ਦੀ ਇੱਕ ਚੋਟੀ ਦੀ ਚਟਾਨ ਹੀ ਗੁਰੂ ਜੀ ਦੇ ਉੱਤੇ ਰੇੜ ਦਿੱਤੀ ਕਿ ਆਪੇ ਇਸ ਹੇਠਾਂ ਆਣ ਕੇ ਮਰ ਜਾਣਗੇ। ਪਰ ਉਸ ਨੂੰ ਆਉਂਦਿਆਂ ਦੇਖ ਕੇ ਗੁਰੂ ਜੀ ਨੇ ਆਪਣੇ ਹੱਥ ਦੇ ਪੰਜੇ ਨਾਲ ਉਸ ਨੂੰ ਰੋਕ ਲਿਆ। ਗੁਰੂ ਜੀ ਦੀਆਂ ਇਹ ਦੋਵੇਂ ਸ਼ਕਤੀਆਂ, ਪਹਿਲੀ ਪਾਣੀ ਦਾ ਚਸ਼ਮਾ ਹੇਠਾਂ ਲੈ ਆਉਣਾ ਵਾਲੀ ਤੇ ਦੂਜੀ ਪਹਾੜੀ ਨੂੰ ਹੱਥ ਨਾਲ ਹੀ ਆਪਣੇ ਉੱਪਰ ਪੈਣ ਤੋਂ ਰੋਕ ਲੈਣਾ ਵੇਖ ਕੇ ਵਲੀ ਕੰਧਾਰ ਪਹਾੜੀ ਤੋਂ ਹੇਠਾਂ ਉਤਰ ਆਇਆ ਅਤੇ ਨਿਰਮਾਣ ਹੋ ਕੇ ਗੁਰੂ ਜੀ ਤੋਂ ਅਪਮਾਨ ਨਾਲ ਆਖੇ ਹੋਏ ਆਪਣੇ ਬਚਨਾਂ ਦੀ ਮਾਫੀ ਮੰਗੀ। ਗੁਰੂ ਜੀ ਦੇ ਹੱਥ ਦੇ ਲੱਗੇ ਹੋਏ ਪੰਜੇ ਵਾਲਾ ਪੱਥਰ ਅਜੇ ਤੱਕ ਗੁਰਦੁਆਰੇ ਪੰਜਾ ਸਾਹਿਬ ਹਸਨ ਅਬਦਾਲ ਪਿੰਡ ਦਰਸ਼ਨ ਦੇ ਰਿਹਾ ਹੈ। ਹਜ਼ਾਰਾਂ ਸੰਗਤਾਂ ਸ਼ਰਧਾ ਨਾਲ ਇਸ ਦੇ ਦਰਸ਼ਨ ਕਰਕੇ ਗੁਰੂ ਜੀ ਗੁਰੂ ਨਾਨਕ ਜੀ ਦੀ ਮਹਿਮਾ ਕਰਦਿਆਂ ਵੇਖਿਆ ਤੇ ਸੁਣਿਆ ਜਾਂਦੀਆਂ ਹਨ। ਇੱਥੇ ਪਾਕਿਸਤਾਨ ਬਣਨ ਤੋਂ ਪਹਿਲਾਂ ਵਿਸਾਖੀ ਨੂੰ ਬੜਾ ਭਾਰਾ ਮੇਲਾ ਲੱਗਦਾ ਹੁੰਦਾ ਸੀ। ਦੂਰ ਦੂਰ ਦੇਸਾਂ ਪ੍ਰਦੇਸਾਂ ਤੋਂ ਸ਼ਰਧਾਲੂ ਲੋਕ ਆਪਣੀ ਸ਼ਰਧਾ ਦੇ ਫੁੱਲ ਭੇਟਾ ਕਰਨ ਵਾਸਤੇ ਇਕੱਤਰਿਤ ਹੋ ਕੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਆਪਣੇ ਧੰਨ ਭਾਗ ਸਮਝਦੀਆਂ ਸਨ। ਹੁਣ ਪਾਕਿਸਤਾਨ ਸਰਕਾਰ ਦੀਆਂ ਪਾਬੰਦੀਆਂ ਕਰਕੇ ਥੋੜ੍ਹੇ ਹੀ ਯਾਤਰੂ ਵਿਸਾਖੀ ਦੇ ਮੇਲੇ ਸਮੇਂ ਇਕੱਤਰਿਤ ਹੁੰਦੇ ਹਨ। ਪੰਜੇ ਸਾਹਿਬ ਦੀ ਇਹ ਵਾਰਤਾ 3 ਵਿਸਾਖ ਸੰਮਤ 1578 ਵਿੱਚ ਹੋਈ ਲਿਖੀ ਹੈ। ਸਿਆਲਕੋਟ ਜਾਣਾ, ਮੁੱਲੇ ਕਿਰਾੜ ਦੀ ਮੌਤ। ਵਲੀ ਕੰਧਾਰੀ ਦਾ ਹੰਕਾਰ ਦੂਰ ਕਰਕੇ ਉਸ ਨੂੰ ਨਿਮਰਤਾ ਅਤੇ ਦਇਆ ਦਾ ਉਪਦੇਸ਼ ਦੇ ਕੇ ਗੁਰੂ ਜੀ ਇੱਥੋਂ ਚੱਲ ਕੇ ਰਾਵਲਪਿੰਡੀ, ਮਰੀ, ਕਾਹੁਟਾ, ਜਿਹਲਮ, ਮੀਰਪੁਰ, ਭਿੰਬਰ ਦੇ ਲੋਕਾਂ ਨੂੰ ਸੁਮਾਰਗ ਤੋਰਦੇ ਹੋਏ ਸਿਆਲਕੋਟ ਪਹੁੰਚ ਗਏ ਅਤੇ ਜਿੱਥੇ ਹੁਣ ਬਾਬੇ ਦੀ ਬਾਉਲੀ ਹੈ ਉੱਥੇ ਬਿਰਾਜ ਗਏ। ਗੁਰੂ ਜੀ ਜਦ ਪਹਿਲਾਂ ਇੱਥੇ ਆਏ ਸਨ ਤਾਂ ਮੁੱਲੇ ਨੇ ਸੱਚ ਮਰਨਾ ਤੇ ਝੂਠ ਜਿਊਣਾ ਮਰਦਾਨੇ ਨੂੰ ਲਿਖ ਕੇ ਦਿੱਤਾ। ਫਿਰ ਗੁਰੂ ਜੀ ਇਸ ਨੂੰ ਆਪਣੇ ਨਾਲ ਹੀ ਲੈ ਗਏ ਸਨ, ਪਰ ਕੁਝ ਦਿਨਾਂ ਉਪਰੰਤ ਇਹ ਰਸਤੇ ਵਿੱਚੋਂ ਹੀ ਮੁੜ ਕੇ ਘਰ ਆ ਗਿਆ ਸੀ। ਹੁਣ ਜਦ ਸਿਆਲਕੋਟ ਆਣ ਕੇ ਗੁਰੂ ਜੀ ਇਸ ਨੂੰ ਘਰ ਮਿਲਣ ਗਏ ਤਾਂ ਇਸ ਦੀ ਵਹੁਟੀ ਨੇ ਪਾਥੀਆਂ ਦੇ ਕੋਠੇ ਵਿੱਚ ਇਸ ਨੂੰ ਲੁਕਾ ਦਿੱਤਾ ਕਿ ਮਤਾ ਗੁਰੂ ਜੀ ਫੇਰ ਇਸ ਨੂੰ ਨਾਲ ਲੈ ਜਾਣ। ਜਦ ਗੁਰੂ ਜੀ ਨੇ ਘਰ ਦੇ ਬੂਹੇ ਅੱਗੇ ਖੜ੍ਹੇ ਹੋ ਕੇ ਇਸ ਨੂੰ ਆਵਾਜ਼ ਮਾਰੀ ਤਾਂ ਇਸ ਦੀ ਇਸਤਰੀ ਨੇ ਕਿਹਾ, ਸੰਤ ਜੀ, ਮੁੱਲਾ ਨਹੀਂ ਹੈ, ਜਦ ਤਿੰਨ ਵਾਰ ਮੁੱਲੇ ਦੀ ਇਸਤਰੀ ਨੇ ਗੁਰੂ ਜੀ ਨੂੰ ਇਹ ਕਿਹਾ ਤਾਂ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਆਖਿਆ, ਆ ਮਰਦਾਨਾ, ਜੇ ਮੁੱਲਾ ਨਹੀਂ ਹੈ ਤਾਂ ਨਾ ਹੀ ਸਹੀ। ਇਹ ਬਚਨ ਕਰਕੇ ਜਦ ਗੁਰੂ ਜੀ ਆਪਣੇ ਟਿਕਾਣੇ ਆਣ ਬੈਠੇ ਤਾਂ ਪਿੱਛੋਂ ਛੇਤੀ ਖਬਰ ਆ ਗਈ ਕਿ ਪਾਥੀਆਂ ਦੇ ਕੋਠੇ ਵਿੱਚੋਂ, ਜਿੱਥੇ ਮੁੱਲੇ ਨੂੰ ਉਸਦੀ ਵਹੁਟੀ ਨੇ ਲੁਕਾਇਆ ਸੀ, ਸੱਪ ਲੜ ਕੇ ਮੁੱਲਾ ਮਰ ਗਿਆ ਹੈ। ਇਹ ਖਬਰ ਸੁਣ ਕੇ ਗੁਰੂ ਜੀ ਨੇ ਇਹ ਸ਼ਲੋਕ ਉਚਾਰਨ ਕੀਤਾ। ਨਾਲ ਕਿਰਾੜਾ ਦੋਸਤੀ ਕੂੜੇ ਕੂੜੀ ਪਾਈ, ਮਰਨ ਨਾ ਜਾਪੇ ਮੁੱਲਿਆ ਆਵੇ ਕਿਤੇ ਥਾਈ। ਸੈਦਪੁਰ ਐਮਨਾਬਾਦ ਭਾਈ ਲਾਲੋ ਪਾਸ। ਸਿਆਲਕੋਟ ਤੋਂ ਚੱਲ ਕੇ ਗੁਰੂ ਜੀ ਫਿਰ ਤੀਸਰੀ ਵਾਰ ਆਪਣੇ ਸਿਆਲਕੋਟ ਭਾਈ ਲਾਲੋ ਪਾਸ ਐਮਨਾਬਾਦ ਆ ਗਏ। ਇੱਕ ਦਿਨ ਅੰਤਰਜਾਮੀ ਗੁਰੂ ਜੀ ਨੇ ਭਾਈ ਲਾਲੋ ਨੂੰ ਐਮਨਾਬਾਦ ਦੀ ਹੋਣ ਵਾਲੀ ਤਬਾਹੀ ਦਾ ਹਾਲ ਇਸ ਸ਼ਬਦ ਦੁਆਰਾ ਦੱਸਿਆ। ਤਿਲੰਗ ਮਹੱਲਾ ਪਹਿਲਾ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਰਾ ਕੜੀ ਗਿਆਨ ਵੇ ਲਾਲੋ। ਪਾਪੀ ਕੀ ਜੰਝ ਲੈ ਕਾਬਲ ਹੋ ਧਾਹੀਆ, ਜੋਰ ਮੰਗੇ ਦਾਨ ਵੇ ਲਾਲੋ। ਸਰਮ ਧਰਮ ਦੇਈ ਛਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ। ਕਾਜੀਆਂ ਬਾਹਮਣਾ ਕੀ ਗੱਲ ਥੱਕੀ, ਅਗਦ ਪੜੇ ਸ਼ੈਤਾਨ ਵੇ ਲਾਲੋ। ਮੁਸਲਮਾਨਿਆਂ ਪੜ੍ਹੇ ਕਤੇਬਾ, ਕਸ਼ਟ ਮਹੀ ਕਰਹੀ ਖੁਦਾਈ ਵੇ ਲਾਲੋ। ਜਾਤੀ ਸਨਾਤੀ ਹੋਰ ਹਿੰਦਵਾਣਿਆ, ਇਹ ਵੀ ਲੇਖੈ ਲਾਈ ਵੇ ਲਾਲੋ। ਖੂਨ ਕੇ ਸੋਹੀਲੇ ਗਾਵੇ ਨਾਨਕ, ਰਤ ਕਾ ਕੁੰਗ ਪਾਈ ਵੇ ਲਾਲੋ। ਸਾਹਿਬ ਕੇ ਗੁਣ ਨਾਨਕ ਗਾਵੇ, ਮਾਸ ਧੁਰ ਪੁਰੀ ਵਿੱਚ ਆਖ ਮਸੋਲਾ। ਜਿਨ ਉਪਾਈ ਰੰਗ ਰਵਾਈ, ਬੈਠਾ ਵੇਖੈ ਵਖੀ ਅਕੇਲਾ। ਸੱਚਾ ਸੋ ਸਾਹਿਬ ਸੱਚ ਤਪਾਵਸ, ਸਚੜਾ ਨਿਆਉ ਕਰੇਗ ਮਸੋਲਾ। ਕਾਇਆ ਕੱਪੜ ਟੁਕ ਟੁਕ ਹੋਸੀ, ਹਿੰਦੁਸਤਾਨ ਸਮਾਲਿਆ ਸਮਾਲਸੀ ਬੋਲਾ। ਆਵਨ 78 ਜਾਨ 97, ਹੋਰ ਵੀ ਉਠਸੀ ਮਰਦ ਕਾ ਚੇਲਾ। ਸੱਚ ਕੀ ਬਾਣੀ ਨਾਨਕ ਆਖੇ, ਸੱਚ ਸੁਣੇਸੀ ਸੱਚ ਕੀ ਬੇਲਾ। ਇਸ ਆਕਾਸ਼ ਬਾਣੀ ਤੋਂ ਛੇਤੀ ਹੀ ਪਿੱਛੋਂ ਬਾਬਰ ਫੌਜ ਲੈ ਕੇ ਕਾਬਲ ਤੋਂ ਚੜ੍ਹ ਕੇ ਸੈਦਪੁਰ ਪਹੁੰਚ ਗਿਆ। ਸੈਦਪੁਰ ਦੇ ਪਠਾਨ ਹਾਕਮਾਂ ਨੇ ਇਸ ਦਾ ਡਟ ਕੇ ਟਾਕਰਾ ਕੀਤਾ, ਪਰ ਬਾਬਰ ਦੀਆਂ ਫੌਜਾਂ ਅੱਗੇ ਪਠਾਣਾਂ ਦੀ ਕੋਈ ਪੇਸ਼ ਨਾ ਗਈ। ਬਾਬਰ ਨੇ ਕਤਲਾਮ ਆਮ ਕਰਕੇ ਸ਼ਹਿਰ ਨੂੰ ਲੁੱਟ-ਪੁੱਟ ਕੇ ਬਰਬਾਦ ਕਰ ਦਿੱਤਾ ਅਤੇ ਹਿੰਦੂ ਮੁਸਲਮਾਨ ਸਭ ਇਸਤਰੀਆਂ ਦੀ ਉਸ ਦੇ ਸਿਪਾਹੀਆਂ ਨੇ ਬਹੁਤ ਬੇਇੱਜ਼ਤੀ ਕੀਤੀ। ਜਿਹੜੇ ਬੱਚੇ, ਬੁੱਢੇ, ਇਸਤਰੀਆਂ, ਮਰਦ ਕਤਲਾਮ ਤੋਂ ਬਚ ਗਏ, ਉਹਨਾਂ ਨੂੰ ਫੜ ਕੇ ਕੈਦੀ ਬਣਾ ਲਿਆ। ਗੁਰੂ ਜੀ ਅਤੇ ਮਰਦਾਨਾ ਵੀ ਕੈਦੀ ਬਣਾ ਲਏ ਗਏ। ਲੁੱਟ ਦਾ ਮਾਲ ਸਭ ਕੈਦੀਆਂ ਦੇ ਸਿਰਾਂ ਉੱਤੇ ਚੁੱਕ ਕੇ ਬਾਬਰ ਫੌਜ ਲੈ ਕੇ ਅੱਗੇ ਲਾਹੌਰ ਵੱਲ ਤੁਰ ਪਿਆ। ਕੈਦੀ ਇਸਤਰੀਆਂ ਦੀ ਬੁਰੀ ਹਾਲਤ ਵੇਖ ਕੇ ਗੁਰੂ ਜੀ ਨੇ ਇਹ ਸ਼ਬਦ ਉਚਾਰਨ ਕੀਤਾ। ਆਸਾ ਮਹੱਲਾ ਪਹਿਲਾ। ਜਿਨ ਸਿਰ ਸੋਹਣ ਪੱਟਿਆ, ਮਾਂਗੀ ਪਾਈ ਸਿੰਦੂਰ, ਸੇ ਸਿਰ ਕਾਤੀ ਮੁੰਨੀਅਨੀ, ਗਲ ਵਿੱਚ ਆਵੇ ਧੂੜ। ਮਹੱਲਾ ਅੰਦਰ ਹੋਦੀਆਂ, ਹੁਣੀ ਬਹਿਣ ਨਾ ਮਿਲਣ ਹਦੂਰੀ। ਆਦੇਸ ਬਾਬਾ ਆਦੇਸ, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਘਰ ਘਰ ਦੇਖੈ ਵੇਸ। ਰਹਾਉ। ਇਕਨਾ ਇਹੋ ਲਿਖਿਆ ਬਹਿ ਬਹਿ ਹੋ ਰੋਵੇ ਦੁੱਖ, ਜੋ ਤਿਸ ਭਾਵੇ ਸੋ ਥੀਏ, ਨਾਨਕ ਕੀਆ ਮਨੁੱਖ। ਇਹ ਸ਼ਬਦ ਸੁਣ ਕੇ ਸਾਰੇ ਕੈਦੀਆਂ ਨੂੰ ਇਉਂ ਜਾਪਿਆ ਜਿਵੇਂ ਕੋਈ ਉਹਨਾਂ ਦੇ ਦੁੱਖ ਵੰਡਾਉਣ ਵਾਲਾ ਹਮਦਰਦੀ ਆ ਗਿਆ ਹੈ। ਜਦ ਬਾਬਰ ਨੂੰ ਪਤਾ ਲੱਗਾ ਕਿ ਕੈਦੀਆਂ ਵਿੱਚੋਂ ਦੋ ਫਕੀਰ ਵੀ ਫੜੇ ਹੋਏ ਹਨ, ਤਾਂ ਉਸਨੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਉਹਨਾਂ ਨੂੰ ਸੱਦਿਆ। ਦਰਸ਼ਨ ਕਰਕੇ ਬਾਬਰ ਨੇ ਬਹੁਤ ਪ੍ਰਭਾਵਿਤ ਹੋ ਕੇ ਆਪ ਜੀ ਨੂੰ ਕਾਮਲ ਫਕੀਰ ਜਾਣ ਕਰਕੇ ਨਮਸਕਾਰ ਕੀਤੀ ਅਤੇ ਬੇਨਤੀ ਕੀਤੀ ਕਿ ਕੋਈ ਸੇਵਾ ਦੱਸੋ। ਗੁਰੂ ਜੀ ਨੇ ਕਿਹਾ ਕਿ ਇਹਨਾਂ ਕੈਦੀ ਮਰਦ ਔਰਤਾਂ ਦੀ ਬੰਦ ਖਲਾਸੀ ਕਰਕੇ ਇਹਨਾਂ ਦਾ ਲੁੱਟਿਆ ਹੋਇਆ ਮਾਲ ਵਾਪਸ ਕਰ ਦਿਓ, ਇਹ ਆਪੋ ਆਪਣੇ ਘਰਾਂ ਨੂੰ ਚਲੇ ਜਾਣ। ਗੁਰੂ ਜੀ ਦਾ ਬਚਨ ਮੰਨ ਕੇ ਬਾਬਰ ਨੇ ਸਭ ਇਸਤਰੀ ਪੁਰਸ਼ ਛੱਡ ਦਿੱਤੇ ਅਤੇ ਉਹਨਾਂ ਦਾ ਸਮਾਨ ਵੀ ਉਹਨਾਂ ਨੂੰ ਦੇ ਦਿੱਤਾ। ਇੰਨਾ ਬੰਦ ਖਲਾਸ ਹੋਏ ਲੋਕਾਂ ਦੇ ਨਾਲ ਗੁਰੂ ਜੀ ਵੀ ਵਾਪਸ ਸੈਦਪੁਰ ਆ ਗਏ ਅਤੇ ਪਿੰਡ ਦੀ ਤਬਾਹੀ ਦਾ ਹਾਲ ਵੇਖ ਕੇ ਆਪ ਜੀ ਨੇ ਉਸ ਦਾ ਇਸ ਸ਼ਬਦ ਦੁਆਰਾ ਵਰਣਨ ਕੀਤਾ। ਆਸਾ ਮਹੱਲਾ ਪਹਿਲਾ। ਕਹਾਂ ਸੂ ਖੇਤ ਤਬੇਲਾ, ਘੋੜੇ ਕਹਾਂ ਭੇਰੀ ਸਹਿਨਾਈ, ਕਹਾਂ ਸੂ ਤੇਗ ਬੰਦ ਗਾਡੇ ਰੜ, ਕਹਾਂ ਸੂ ਲਾਲ ਕਵਾਈ, ਕਹਾਂ ਸੂ ਅਰਸੀਆ ਮੋਹ ਬੰਕੇ, ਐਥੇ ਦਿਸੇ ਨਾਹੀ। ਇਹ ਜਗ ਤੇਰਾ ਤੂੰ ਗੁਸਾਈ, ਏਕ ਘੜੀ ਮਹੀ ਥੱਪ, ਜਰ ਵੰਡ ਦੇਵੈ ਭਾਈ। ਰਹਾਉ। ਆਪੇ ਕਰੇ ਕਰਾਏ ਕਰਤਾ, ਕਿਸਨੂੰ ਆਖ ਸੁਣਾਈਏ, ਦੁੱਖ ਸੁਖ ਤੇਰਾ ਭਾਣਾ ਹੋਵੇ, ਕਿਸ ਥੈ ਜਾਈ ਰੋਆਈਏ। ਹੁਕਮੀ ਹੁਕਮ ਚਲਾਏ ਵਿਗਸੇ, ਨਾਨਕ ਲਿਖਿਆ ਪਾਈਏ। ਫਿਰ ਗੁਰੂ ਜੀ ਨੇ ਆਪਣੇ ਰੰਗ ਵਿੱਚ ਆਣ ਕੇ ਪ੍ਰਮਾਤਮਾ ਨੂੰ ਸੰਬੋਧਨ ਕਰਕੇ ਇਹ ਸ਼ਬਦ ਉਚਾਰਨ ਕਰਕੇ ਮਰਦਾਨੇ ਦੇ ਰਬਾਬ ਨਾਲ ਗਾਇਆ। ਆਸਾ ਮਹੱਲਾ ਪਹਿਲਾ। ਖੁਰਾਸਾਨ ਖਸਮਾਨਾ ਕੀਆ, ਹਿੰਦੋਸਤਾਨ ਡਰਾਇਆ, ਆਪੇ ਦੋਸ ਨਾ ਦੇਈ ਕਰਤਾ, ਜਮ ਕਰ ਮੁਗਲ ਚੜਾਇਆ। ਏਤੀ ਮਾਰ ਪਈ ਕੁਰਲਾਏ, ਤੈਂ ਕੀ ਦਰਦ ਨਾ ਆਇਆ, ਕਰਤਾ ਤੂੰ ਸਭਨਾ ਕਾ ਸੋਈ। ਜੇ ਸਕਤਾ ਸਕਤੇ ਕੋ ਮਾਰੇ, ਤਾਂ ਮਨ ਰੋਸ ਨਾ ਹੋਈ। ਸਕਤਾ ਸਿਂਹ ਮਾਰੇ ਪੈ ਵਗੇ, ਖਸਮੇ ਸਾ ਪੁਰਸਾਈ। ਰਤਨ ਵਿਗਾੜੀ ਵਿਗੋਏ, ਕੁੰਤੀ ਮੁਈਆ ਸਾਰ ਨਾ ਕਾਈ। ਆਪੇ ਜੋੜ ਵਿਛੋੜੇ, ਆਪੇ ਵੇਖ ਤੇਰੀ ਵਡਿਆਈ। ਜੇ ਕੋ ਨਾਉ ਧਰਾਏ ਵੱਡਾ, ਸਦ ਕਰੇ ਮੁਨ ਭਾਣੇ। ਖਸਮੇ ਨਦਰ ਕੀੜਾ ਆਵੇ, ਜੇਤੇ ਚੁਗੇ ਦਾਣੇ। ਮਰ ਮਰ ਜੀਵੇ ਤਾਂ ਕਿਛ ਪਾਏ, ਨਾਨਕ ਨਾਮ ਵਖਾਣੇ। ਵਾਪਸ ਕਰਤਾਰਪੁਰ ਪ੍ਰਵਾਸ ਪਾਸ ਗੁਰੂ ਜੀ ਦੀ ਚੌਥੀ ਉਦਾਸੀ ਸਮਾਪਤ ਹੋਈ। ਲੋਕਾਂ ਨੂੰ ਆਪੋ ਆਪਣੇ ਘਰਾਂ ਵਿੱਚ ਵਾਪਸ ਕਰਕੇ ਅਤੇ ਐਮਨਾਬਾਦ ਦੀ ਹਾਲਤ ਉੱਤੇ ਬੀਤੀ ਵਾਰਤਾ ਦੇ ਆਪਣੇ ਡੂੰਘੇ ਵਿਚਾਰ ਪ੍ਰਗਟ ਕਰਕੇ ਗੁਰੂ ਜੀ ਪਸਰੂਰ ਦੇ ਰਸਤੇ ਕਰਤਾਰਪੁਰ ਆਪਣੇ ਪਰਿਵਾਰ ਵਿੱਚ ਆ ਗਏ। ਇੱਥੇ ਆਣ ਕੇ ਗੁਰੂ ਜੀ ਨੇ ਫਕੀਰੀ ਭੇਸ ਦੇ ਕੱਪੜੇ ਉਤਾਰ ਕੇ ਗ੍ਰਸਤੀ ਪਹਿਨ ਲਏ। ਭਾਈ ਗੁਰਦਾਸ ਜੀ ਇਸ ਪ੍ਰਥਾਈ ਇਹੋ ਵਰਣਨ ਕਰਦੇ ਹਨ, ਫਿਰ ਬਾਬਾ ਆਇਆ ਕਰਤਾਰਪੁਰੀ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ ਮੰਜੀ, ਬੈਠ ਕੀਆ ਅਵਤਾਰਾ। ਇੱਥੇ ਬੈਠ ਕੇ ਗੁਰੂ ਜੀ ਨੇ ਆਏ ਹੋਏ ਅਤਿਥੀ, ਸਾਧੂ ਸੰਤ ਅਤੇ ਸਿੱਖ ਸੇਵਕਾਂ ਦੇ ਲੰਗਰ ਵਾਸਤੇ ਖੇਤੀ ਕਰਨੀ ਆਰੰਭ ਕਰ ਦਿੱਤੀ। ਜੋ ਅੰਨ ਦਾਣਾ ਆਉਂਦਾ, ਉਸ ਦਾ ਸਦਾ ਹੀ ਅਤੁੱਟ ਲੰਗਰ ਲਗਾ ਰਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਇਸ ਸਾਖੀ ਵਿੱਚ ਕੁਝ ਬਾਣੀ ਦੀ ਤੁਕਾਂ ਸਨ ਜੋ ਕਿ ਬੋਲਣੀਆਂ ਜ਼ਰੂਰੀ ਸਨ। ਜੇ ਉਹਨਾਂ ਨੂੰ ਬੋਲਦੇ ਹੋਏ ਸਾਡੇ ਤੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਕਿਰਪਾ ਕਰਕੇ ਮਾਫੀ ਬਖਸ਼ਣਾ ਜੀ। ਜੇ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ ਤੇ ਆਪਣੇ ਯਾਰਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਉਹਨਾਂ ਨੂੰ ਵੀ ਗੁਰੂ ਨਾਨਕ ਦੇਵ ਜੀ ਦੀ ਜੀਵਨੀ ਬਾਰੇ ਸੰਖੇਪ ਵਿੱਚ ਪਤਾ ਲੱਗੇ। ਤੇ ਜੇ ਤੁਹਾਨੂੰ ਇਹੋ ਜਿਹੀ ਵੀਡੀਓ ਵੇਖਣ ਦਾ ਸ਼ੌਂਕ ਹੈ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।